ਹਾਂਜੀ ਦੋਸਤੋ, ਜਿਵੇਂ ਕਿ ਮਾਫੀ ਚਾਹਾਂਗਾ ਕਿ ਪਿਛਲੀ ਵੀਡੀਓ ਜਿਹੜੀ ਅੱਧ ਵਿਚਾਲੇ ਕੱਟੀ ਗਈ ਸੀ ਅਤੇ ਆਪਣੇ ਦੋ ਤਿੰਨ ਜਿਹੜੇ ਟੋਪਿਕ ਆ ਉਹ ਕਵਰ ਕਰਨ ਵਾਲੇ ਰਹਿ ਗਏ ਸੀ, ਕਿ ਜਿਹੜੀਆਂ ਵੇਟਿੰਗ ਲਿਸਟਾਂ ਜਾਰੀ ਕਰਦੀ ਹੈ ਗਵਰਨਮੈਂਟ, ਉਹ ਆਪਾਂ ਨੂੰ ਪਤਾ ਹੈ ਕਿ ਵੇਟਿੰਗ ਲਿਸਟਾਂ ਜਾਰੀ ਕੀਤੀਆਂ ਜਾਂਦੀਆਂ ਨੇ ਅਤੇ ਇੱਕ ਹੀ ਕੈਂਡੀਡੇਟ ਨੂੰ ਆ ਜਿਹੜਾ ਪੰਜ ਪੰਜ, ਚਾਰ ਚਾਰ ਵਾਰੀ ਕਾਲ ਕੀਤੀ ਜਾਂਦੀ ਆ। ਜਦੋਂ ਯਾਰ ਭਲੇ ਮਾਨਸ ਨੇ ਜੋਬ ਲੈਣੀ ਹੋਊਗੀ ਤਾਂ ਉਹ ਪਹਿਲੀ ਵਾਰੀ ਹੀ ਜੁਆਇਨ ਕਰ ਲੇਗਾ ਜਾਂ ਦੂਜੀ ਵਾਰੀ ਹੀ ਜੁਆਇਨ ਕਰ ਲੇਗਾ। ਇੱਕ ਹੀ ਕੈਂਡੀਡੇਟ ਨੂੰ ਪੰਜ ਪੰਜ ਵਾਰ ਕਾਲ ਕਰਕੇ ਜਿਹੜਾ ਹੈਗਾ ਗਾ ਦੂਜੇ ਬੱਚਿਆਂ ਦਾ ਸਮਾਂ ਬਰਬਾਦ ਕੀਤਾ ਜਾ ਰਿਹਾ ਹੈ, ਕਿਉਂਕਿ ਬੱਚੇ ਆ ਜਿਹੜੇ ਕਾਮਨ ਕੈਂਡੀਡੇਟਸ ਦਾ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਹੈਗਾ ਗਾ ਫਿਗਰ ਬਣ ਜਾਂਦੀ ਆ ਸਾਰੇ ਪੇਪਰਾਂ ਦੇ ਵਿੱਚ, ਕਿਉਂਕਿ ਹਰ ਇੱਕ ਬੱਚਾ ਹਰ ਇੱਕ ਐਗਜ਼ਾਮ ਦੇ ਲਈ ਅਪਲਾਈ ਕਰਦਾ ਆ। ਅਤੇ ਲਗਭਗ ਜਿਹੜੇ ਬੱਚੇ ਹੁਣ ਜੁਆਇਨ ਨਹੀਂ ਕਰ ਰਹੇ ਕਲਰਕ ਦੇ ਐਗਜ਼ਾਮ ਦੇ ਲਈ, ਜਿਹੜੀਆਂ 2022 ਵਾਲੀਆਂ ਲਿਸਟਾਂ ਹਾਲੇ ਤੱਕ ਆ ਰਹੀਆਂ ਨੇ, ਤਾਂ ਉਹ ਬੱਚੇ ਹੁਣ ਕਦੇ ਵੀ ਜੁਆਇਨ ਨਹੀਂ ਕਰਨਗੇ, ਕਿਉਂਕਿ ਉਹ ਆਲਰੇਡੀ ਜਿਹੜੇ ਹੈਗੇ ਆ ਗਰੁੱਪ ਬੀ ਦੀਆਂ ਜੋਬ ਜਿਹੜੀ ਹਾਸਲ ਕਰ ਚੁੱਕੇ ਨੇ। ਤਾਂ ਜਲਦੀ ਤੋਂ ਜਲਦੀ ਜਿਹੜੇ ਹੈਗੇ, ਜਿਹੜੇ ਕੈਂਡੀਡੇਟਸ ਨੂੰ ਲੋੜ ਹੈ ਜੋਬ ਦੀ, ਉਹਨਾਂ ਨੂੰ ਜੋਬ ਦਿੱਤੀ ਜਾਵੇ ਤਾਂ ਜੋ ਕੈਂਡੀਡੇਟ ਐਲੀਮੀਨੇਸ਼ਨ ਹੋ ਸਕੇ ਅਤੇ ਕਾਮਨ ਕੈਂਡੀਡੇਟਸ ਦਾ ਜਿਹੜਾ ਹੈਗਾ ਮੁੱਦਾ ਉਹ ਖਤਮ ਹੋ ਸਕੇ। ਸਭ ਤੋਂ ਵੱਡਾ ਮੁੱਦਾ ਆ ਸਾਂਝੀ ਫੀਸ ਵਾਲਾ, ਠੀਕ ਹੈ ਜੀ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਪਟਵਾਰੀ ਦਾ ਐਗਜ਼ਾਮ ਹੋਇਆ ਸੀ 2023 ਦੇ ਵਿੱਚ, ਉਦੋਂ ਵੀ ਇਹਨਾਂ ਨੇ ਤਿੰਨ ਚਾਰ ਇਸ਼ਤਿਹਾਰ ਕੱਢ ਕੇ ਜਿਹੜੀਆਂ ਫੀਸਾਂ ਵੱਖਰੀਆਂ ਵੱਖਰੀਆਂ ਕਲੈਕਟ ਕੀਤੀਆਂ ਸੀ ਅਤੇ ਅੰਤ ਵਿੱਚ ਜਿਹੜਾ ਜਾ ਕੇ ਹੈਗਾ ਪੇਪਰ ਇਕੱਠਾ ਕੰਡਕਟ ਕਰਵਾ ਦਿੱਤਾ ਸੀ, ਜਾਣੀ ਕਿ ਸਾਂਝੀ ਇਮਤਿਹਾਨ ਪ੍ਰੀਖਿਆ ਲਈ ਗਈ ਸੀ। ਉਹਦੇ ਵਿੱਚ ਬੱਚਿਆਂ ਦਾ ਨੁਕਸਾਨ ਇਹ ਹੈ ਕਿ ਬੱਚੇ ਆ ਜਿਹੜੇ ਹੁਣ ਜਨਰਲ ਕੈਟਾਗਰੀ ਦੇ ਨਾਲ ਸੰਬੰਧਿਤ ਆ, ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਉਹਨਾਂ ਦੀ ਫੀਸ ਜਿਹੜੀ ਜ਼ਿਆਦਾ ਹੁੰਦੀ ਹੈ as compare to schedule caste ਅਤੇ ਬੈਕਵਰਡ ਕਲਾਸਿਸ। ਜਿਹੜਾ ਬੰਦਾ ਹੁਣ ਮੰਨ ਕੇ ਚੱਲੋ ਚਾਰ ਫਾਰਮ ਅਪਲਾਈ ਕਰ ਰਿਹਾ, ਤਾਂ 4000 ਰੁਪਈਆ ਉਹਨੇ ਫੀਸ ਦੇ ਜ਼ਰੀਏ ਗਵਰਨਮੈਂਟ ਤੱਕ ਪਹੁੰਚਾ ਦਿੱਤਾ ਆ ਸੀਨੀਅਰ ਅਸਿਸਟੈਂਟ ਦੇ ਪੇਪਰ ਦੇ ਲਈ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਪੇਪਰ ਬੰਦਾ ਦੇਣ ਜਾਊਗਾ ਤਾਂ ਉੱਥੇ ਵੀ ਜਿਹੜਾ ਹੈਗਾ ਦੂਰ ਸੈਂਟਰ ਬਣਾਏ ਜਾਂਦੇ ਨੇ ਗਵਰਨਮੈਂਟ ਵੱਲੋਂ, ਤਾਂ ਉੱਥੇ ਵੀ ਜਿਹੜਾ ਹੈਗਾ 1000 1500 ਰੁਪਇਆ ਇੱਕ ਗੇੜੇ ਦੇ ਵਿੱਚ ਬੱਚੇ ਦਾ ਲੱਗ ਜਾਂਦਾ ਆ ਅਤੇ ਪੇਪਰ ਫਿਰ ਵੀ ਜਿਹੜਾ ਹੈਗਾ ਪੰਜਾਬ ਸਰਕਾਰ ਇਕੱਠੇ ਕੰਡਕਟ ਕਰਵਾ ਰਹੀ ਹੈ। ਤਾਂ ਮੁੱਦਾ ਇਹ ਹੈ ਕਿ ਜਦੋਂ ਪੇਪਰ ਇਕੱਠੇ ਕੰਡਕਟ ਕਰਵਾਉਣੇ ਆ, ਮਤਲਬ ਸਾਂਝੀ ਪ੍ਰੀਖਿਆ ਲੈਣੀ ਹੈ, ਤਾਂ ਇਸ਼ਤਿਹਾਰ ਵੀ ਸਾਂਝਾ ਕੱਢੋ ਬੱਚਿਆਂ ਨੂੰ ਜਿਹੜਾ ਹੈਗਾ, ਤਾਂ ਜੋ ਫੀਸਾਂ ਵੱਖਰੀਆਂ ਵੱਖਰੀਆਂ ਨਾ ਭਰਨੀਆਂ ਪੈਣ। ਜੇਕਰ ਇੱਕ ਹੀ ਇਸ਼ਤਿਹਾਰ ਦੇ ਵਿੱਚ ਕੰਬਾਈਨਡ ਜਿਹੜੀਆਂ ਪੋਸਟਾਂ ਕੱਢੀਆਂ ਜਾਣ ਤਾਂ ਇੱਕ ਇਸ਼ਤਿਹਾਰ ਦੀ ਫੀਸ ਭਰ ਕੇ ਇੱਕੋ ਪੇਪਰ ਲਿਆ ਜਾ ਸਕਦਾ, ਨਾ ਕਿ ਵੱਖਰੀਆਂ ਵੱਖਰੀਆਂ ਫੀਸਾਂ ਕਲੈਕਟ ਕਰਕੇ। ਮੰਨ ਕੇ ਚੱਲੋ ਹੁਣ ਜਿਹੜਾ ਬੰਦਾ 4000 ਰੁਪਈਆ ਭਰ ਕੇ ਇੱਕ ਪੇਪਰ ਦੇ ਰਿਹਾ, ਠੀਕ ਹੈ ਜੀ, ਆਪਾਂ ਨੂੰ ਪਤਾ ਹੈ ਕਿ ਸੈਟਲਮੈਂਟ ਉਹਦੀ ਪੋਸਟਾਂ ਦੇ ਵਿੱਚ ਹੀ ਕੀਤੀ ਜਾਵੇਗੀ, ਪਰ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਫੀਸਾਂ ਇੰਨੀਆਂ ਭਰਨ ਦੀ ਕੀ ਲੋੜ ਹੈ। ਹੁਣ PCS ਦਾ ਪੇਪਰ ਐਡਾ ਵੱਡਾ ਹੈ ਪੰਜਾਬ ਦੇ ਵਿੱਚ, ਠੀਕ ਹੈ ਜੀ। PCS ਦੇ ਪੇਪਰ ਦੇ ਵਿੱਚ ਵੀ ਜਿਹੜਾ ਹੈਗਾ ਅਲੱਗ-ਅਲੱਗ ਵਿਭਾਗਾਂ ਦੇ ਨਾਲ ਸੰਬੰਧਿਤ ਪੋਸਟਾਂ ਨੂੰ ਕੰਬਾਈਨ ਕਰਕੇ ਇੱਕ ਇਸ਼ਤਿਹਾਰ ਦੇ ਵਿੱਚ ਪਾਇਆ ਜਾਂਦਾ ਆ ਅਤੇ ਪੋਸਟਾਂ ਜਿਹੜੀਆਂ ਆਊਟ ਕੀਤੀਆਂ ਜਾਂਦੀਆਂ। ਉੱਥੇ ਕੈਂਡੀਡੇਟ ਨੂੰ ਸਿਰਫ ਇੱਕ ਫੀਸ ਭਰਨ ਦੀ ਲੋੜ ਹੈ ਅਤੇ ਜਿਹੜਾ ਹੈਗਾ ਇੱਕ ਫੀਸ ਭਰ ਕੇ ਜਿਹੜਾ ਹੈਗਾ ਬੱਚਾ ਪੇਪਰ ਜਿਹੜਾ ਅਟੈਂਡ ਕਰ ਸਕਦਾ, ਅਟੈਂਪਟ ਕਰ ਸਕਦਾ। ਤਾਂ ਉਸ ਦੇ ਨਾਲ ਸੰਬੰਧਿਤ ਇਹ ਗੱਲ ਹੈ ਕਿ ਜਿਹੜੀਆਂ ਇਹ ਪੋਸਟਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ, ਜਿਵੇਂ ਪਟਵਾਰੀ ਦੀ ਹੋ ਗਈ, ਕਲਰਕ ਦੀ ਹੋ ਗਈ, ਜਿਨ੍ਹਾਂ ਦਾ ਪੇ ਸਕੇਲ ਇੱਕੋ ਜਿਹਾ, ਤਾਂ ਗਵਰਨਮੈਂਟ ਇੱਕੋ ਇਸ਼ਤਿਹਾਰ ਦੇ ਵਿੱਚ ਹੀ ਆਊਟ ਕਰ ਸਕਦੀ ਹੈ। ਠੀਕ ਹੈ ਜੀ। ਇੱਕੋ ਇਸ਼ਤਿਹਾਰ ਦੇ ਵਿੱਚ ਸਾਰੀਆਂ ਪੋਸਟਾਂ ਨੂੰ ਕੰਬਾਈਨ ਕਰਕੇ ਉਹਦੇ ਵਿੱਚ ਪੋਸਟਾਂ ਦੀ ਸੰਖਿਆ ਦੱਸੀ ਜਾਵੇ ਅਤੇ ਜਿਨ੍ਹਾਂ ਲਈ ਫਿਜ਼ੀਕਲ ਜ਼ਰੂਰੀ ਹੈ ਤਾਂ ਉਹਨਾਂ ਵਿੱਚ ਫਿਜ਼ੀਕਲ ਮੈਂਸ਼ਨ ਕਰ ਦਿੱਤਾ ਜਾਵੇ, ਤਾਂ ਜੋ ਬੱਚਾ ਉਸ ਦੇ ਲਈ ਪ੍ਰਿਪੇਅਰ ਕੀਤਾ ਜਾਵੇ। ਪਰ ਜਿਹੜਾ ਹੈਗਾ ਅਲੱਗ-ਅਲੱਗ ਫਾਰਮ ਭਰਵਾ ਕੇ ਤੁਸੀਂ ਇੱਕੋ ਪੇਪਰ ਲੈ ਰਹੇ ਹੋ, ਇਹ ਵੀ ਸਰਾਸਰ ਜਿਹੜਾ ਬੱਚਿਆਂ ਨਾਲ ਧੱਕਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੁਆਰਾ। ਫੀਸਾਂ ਲੈ ਕੇ ਵੀ ਯਾਰ ਇਹ ਗਵਰਨਮੈਂਟ ਪੇਪਰ ਨਹੀਂ ਲੈ ਰਹੀ। ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਆ ਕਿ ਬੱਚਿਆਂ ਦੇ ਜਿਹੜੇ ਹੈਗੇ ਆ ਸਾਲ-ਸਾਲ ਬਰਬਾਦ ਹੋ ਰਹੇ ਨੇ ਇਸੇ ਚੱਕਰ ਦੇ ਵਿੱਚ। ਤਾਂ ਸਾਡੀ ਗੁਜ਼ਾਰਿਸ਼ ਹੈ ਭਗਵੰਤ ਮਾਨ ਜੀ ਨੂੰ ਕਿ ਉਹ ਜਿਹੜਾ ਹੈਗਾ ਮਤਲਬ ਇਸ ਤਰ੍ਹਾਂ ਦਾ ਐਲਾਨ ਕਰਨ ਇੱਕ ਬੱਚਿਆਂ ਦੇ ਪੱਖ ਦੇ ਵਿੱਚ ਕਿ ਇਸ਼ਤਿਹਾਰ ਆ ਜਿਹੜੇ ਆਏ ਸਾਲ ਕੰਬਾਈਨ ਕੱਢੇ ਜਾਣਗੇ ਅਤੇ ਉਹਦੇ ਵਿੱਚ ਜਿਹੜੀ ਇੱਕੋ ਫੀਸ ਦੇ ਵਿੱਚ ਇੱਕ ਪ੍ਰੀਖਿਆ ਲੈ ਕੇ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਕੀਤੀ ਜਾਵੇ, ਤਾਂ ਜੋ ਬੱਚਿਆਂ ਦੇ ਪੈਸੇ ਵੀ ਬਚਣ, ਕਿਉਂਕਿ ਬੱਚੇ ਪਹਿਲਾਂ ਤੋਂ ਹੀ ਬੇਰੁਜ਼ਗਾਰ ਹਨ ਅਤੇ ਲਗਭਗ ਜਿਹੜਾ ਕੰਮ ਵੀ ਛੱਡ ਚੁੱਕੇ ਹਨ, ਆਪਦੇ ਪ੍ਰਾਈਵੇਟ ਕੰਮਾਂ 'ਤੇ ਲੱਗੇ ਹੋਏ ਸਨ। ਉਹਨਾਂ ਨੂੰ ਇਹ ਆਸ ਸੀਗੀ ਕਿ ਭਗਵੰਤ ਮਾਨ ਸਰਕਾਰ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰੇਗੀ ਅਤੇ ਉਹਨਾਂ ਨੂੰ ਭਰਤੀਆਂ ਦਾ ਜਿਹੜਾ ਹੈਗਾ ਭੰਡਾਰਾ ਦੇਵੇਗੀ, ਪਰ ਜਿਹੜਾ ਹੈਗਾ ਗਾ ਭਰਤੀਆਂ ਦੇ ਭੰਡਾਰੇ ਦੇ ਨਾਂ 'ਤੇ ਜਿਹੜਾ ਹੈਗਾ ਇਹ ਇੱਕ ਤਰ੍ਹਾਂ ਨਾਲ ਬੱਚਿਆਂ ਨਾਲ ਧੋਖਾ ਕੀਤਾ ਜਾ ਰਿਹਾ। ਤਾਂ ਮੇਰੀ ਇਸ ਗੱਲ ਨੂੰ ਭਗਵੰਤ ਮਾਨ ਦੇ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਇਸ ਗੱਲ 'ਤੇ ਵਿਚਾਰ ਕਰ ਸਕਣ, ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਹੋਰ ਟੌਪਿਕ ਦੇ ਨਾਲ, ਤਦ ਤੱਕ ਲਈ ਧੰਨਵਾਦ।